ਆਮ ਤਕਰੀਬਨ ਬੈਟਰੀਆਂ ਦੇਖੀਆਂ ਕਿ ਆਪਾਂ ਸਕੂਟਰੀ 'ਤੇ ਆਪਾਂ ਡਰ ਜਾਂਦੇ ਹਾਂ, ਲੀਥੀਅਮ ਆ, ਕਿਤੇ ਫਟ ਨਾ ਜਾਵੇ, ਕੁਛ ਇਦਾਂ ਦਾ ਨਾ ਗੱਲ ਹੋ ਜਾਵੇ। ਇਦਾਂ ਦਾ ਇਹਦੇ ਵਿੱਚ ਕੋਈ ਸਿਸਟਮ ਨਹੀਂ। ਬਹੁਤ ਹੀ ਰਿਲਾਇਬਲ ਤੇ ਵਧੀਆ ਪ੍ਰੋਡਕਟ ਹੈਗਾ ਇਹ। ਔਰ weight ਵੀ ਕੁਛ ਨਹੀਂ ਹੈਗਾ ਇਹਦਾ। ਬੈਟਰੀ weight ਪੱਖੋਂ ਵੀ ਬਹੁਤ ਹਲਕੀ ਹੈਗੀ ਆ। 150 ਐਂਪੀਅਰ ਦੇ ਬੈਟਰੀ ਨੂੰ ਇਹ ਰਿਪਲੇਸ ਕਰਦੀ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, BS electronics Ludhiana. ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਪਣੇ ਕੋਲੇ ਹਰੇਕ ਵਾਰ ਨਵਾਂ ਟੌਪਿਕ ਹੁੰਦਾ, ਨਵੀਂ ਚੀਜ਼ ਹੁੰਦੀ ਹੈ ਔਰ ਨਵਾਂ ਹੀ ਪ੍ਰੋਡਕਟ ਹੁੰਦਾ। ਇਸ ਵਾਰ ਜਿਹੜਾ ਆਪਾਂ ਪ੍ਰੋਡਕਟ ਲੈ ਕੇ ਆਏ ਆ, ਉਹ ਹੈਗਾ ਜੀ su vastika ਦਾ ਲੀਥੀਅਮ ਇਨਵਰਟਰ ਤੇ ਬੈਟਰੀ। ਇਹਦੀ ਬਾਜ਼ਾਰ ਦੇ ਵਿੱਚ ਬਹੁਤ ਚਰਚਾ ਅੱਜ ਕੱਲ੍ਹ। ਇਹ ਪ੍ਰੋਡਕਟ ਵੇਚਦਿਆਂ ਨੂੰ ਮੈਨੂੰ ਤਕਰੀਬਨ 4 ਤੋਂ 5 ਮਹੀਨੇ ਹੋ ਚੱਲੇ। ਵੀਡੀਓ ਆਪਾਂ ਇਹਦੀ ਅੱਜ ਸ਼ੇਅਰ ਕਰਨ ਲੱਗੇ ਹਾਂ। ਪਹਿਲਾਂ ਵੀ ਇੱਕ ਇੱਕ ਵੀਡੀਓ ਪਾਈ ਸੀ, ਉਹ ਸਰਦਾਰ ਸੇਵਕ ਸਿੰਘ ਜੀ ਨਾਲ ਆਪਾਂ ਮਿਲ ਕੇ ਸ਼ੇਅਰ ਕੀਤੀ ਸੀ ਵੀਡੀਓ। ਉਸ ਵੀਡੀਓ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਕਾਫੀ ਲੋਕਾਂ ਨੇ ਸਾਨੂੰ ਇਹਦੇ ਬਾਰੇ ਪੁੱਛਿਆ ਔਰ ਕਾਫੀ ਪ੍ਰੋਡਕਟ ਆਪਾਂ ਇਹ ਸੇਲ ਕੀਤੇ। ਅੱਜ ਮੈਂ ਇੰਡੀਵਿਜੂਅਲੀ ਇਸ ਪ੍ਰੋਡਕਟ ਦੀ ਵੀਡੀਓ ਪਾਉਣ ਲੱਗਿਆ। ਇਹ ਪ੍ਰੋਡਕਟ su vastika ਕੰਪਨੀ ਦਾ ਲੀਥੀਅਮ ਬੈਟਰੀ ਦੇ ਨਾਲ ਕੰਬੋ ਪੈਕ ਹੈ ਜੀ। 1100 ਨੰਬਰ ਹੈ ਜੀ ਇਨਵਰਟਰ ਦਾ ਔਰ 1000 ਵਾਟ ਦੀ ਬੈਟਰੀ ਹੈ ਲੀਥੀਅਮ ਦੇ ਵਿੱਚ। ਇਹ ਜਿਹੜਾ ਇਨਵਰਟਰ ਹੈ ਜੀ, ਇਹ 14.4 ਵੋਲਟ ਦੇ ਉੱਤੇ ਇਨਵਰਟਰ ਕੰਮ ਕਰਦਾ ਔਰ 14.4 ਵੋਲਟ ਦੇ ਉੱਤੇ ਹੀ ਬੈਟਰੀ ਇਹਦੀ ਆਊਟਪੁੱਟ ਦਿੰਦੀ ਹੈ। ਇਹ ਪਿਓਰ ਸਾਈਨ ਵੇਵ ਇਨਵਰਟਰ ਹੈ ਜੀ ਔਰ ਦੋਨਾਂ ਪ੍ਰੋਡਕਟ ਦੀ ਜਿਹੜਾ ਕੰਬੋ ਪੈਕ ਆ, ਇਹਦੀ 3 ਸਾਲ ਦੀ ਰਿਪਲੇਸਮੈਂਟ ਵਾਰੰਟੀ ਹੈ। ਅਦਰਵਾਈਜ਼ ਕਈ ਜਿੱਦਾਂ ਹੋਰ ਕੰਪਨੀਆਂ ਨੇ, ਉਹ ਰਿਪੇਅਰ ਦੀ ਗਾਰੰਟੀ ਦਿੰਦੀਆਂ ਵੀ ਸਾਡਾ ਪ੍ਰੋਡਕਟ ਆ, ਕੱਲ੍ਹ ਨੂੰ ਖਰਾਬ ਹੋ ਜਾਵੇ ਤਾਂ ਅਸੀਂ ਰਿਪੇਅਰ ਕਰਾਂਗੇ। ਜਿਹੜਾ ਇਹ ਪ੍ਰੋਡਕਟ ਹੈਗਾ ਆਪਣਾ, ਇਹਦੀ 3 ਸਾਲ ਦੀ free of cost replacement warranty ਹੈ ਵੀ ਕੱਲ੍ਹ ਨੂੰ ਪ੍ਰੋਡਕਟ ਆਪਣਾ ਖਰਾਬ ਹੁੰਦਾ, ਕੰਪਨੀ ਇਹਨੂੰ ਰਿਪਲੇਸ ਕਰਕੇ ਦਿੰਦੀ ਹੈ, ਜਿਹਨੂੰ ਹੁਣ ਆਪਾਂ ਗਾਰੰਟੀ ਕਹਿ ਸਕਦੇ ਹਾਂ। ਗਾਰੰਟੀ ਔਰ ਵਾਰੰਟੀ ਦੋਨਾਂ ਚੀਜ਼ਾਂ 'ਚ ਫਰਕ ਹੈਗਾ। ਕੰਪਨੀ ਇਸ ਚੀਜ਼ ਨੂੰ ਲਿਖਦੀ ਤਾਂ ਵਾਰੰਟੀ ਪਈ ਆ, ਬਟ ਇਹਨੂੰ ਰਿਪਲੇਸ ਕਰਦੀ ਹੈ, ਇਸ ਲਈ ਅਸੀਂ ਇਹਨੂੰ ਗਾਰੰਟੀ ਹੀ ਕਹਾਂਗੇ ਕਿ ਇਹ ਕੰਪਨੀ ਗਾਰੰਟੀ ਕਰਦੀ ਪਈ ਹੈ। ਇਹ ਜਿਹੜਾ ਸਿਸਟਮ ਹੈ ਜੀ, ਇਹ ਬੈਟਰੀ ਕੰਬੋ ਪੈਕ ਹੈ। ਇਹਦੇ ਨਾਲ ਆ ਤੁਸੀਂ ਦੇਖਿਆ ਲੀਥੀਅਮ ਬੈਟਰੀ ਬੈਂਕ 1024 ਵਾਟ, 1100 ਨੰਬਰ ਮਾਡਲ ਹੈ ਜੀ ਇਹਦਾ। ਇੱਥੇ ਲਿਖਿਆ ਹੈ combo pack 3 year warranty. Same ਚੀਜ਼ ਇੱਥੇ ਇਨਵਰਟਰ ਉੱਤੇ ਵੀ ਲਿਖੀ ਹੈ ਜੀ, ਕੰਬੋ ਪੈਕ 3 ਇਅਰ ਵਾਰੰਟੀ। ਇਹ ਜਿਹੜਾ ਸੈੱਟ ਹੈਗਾ ਜੀ, ਇਹਦੇ ਵਿੱਚ ਕੰਪਨੀ ਦਾਅਵਾ ਕਰਦੀ ਹੈਗੀ ਕਿ ਸਾਡਾ 1000 ਵਾਟ ਦੀ ਜਿਹੜੀ ਬੈਟਰੀ ਹੈਗੀ ਆ, ਇਹ 150 ਐਂਪੀਅਰ ਦੇ ਬੈਟਰਾ, ਜਿਹੜਾ ਲੈਡ ਸੈੱਲ ਬੈਟਰਾ ਹੁੰਦਾ, ਉਹਨੂੰ ਬੀਟ ਕਰਦੀ ਹੈ, ਕਿ ਉਹਦੇ ਨਾਲੋਂ ਵਧੀਆ ਪਰਫਾਰਮੈਂਸ ਦਿੰਦੀ ਹੈ ਬੈਟਰੀ ਸਾਡੀ। ਤੇ ਸਭ ਤੋਂ ਵੱਡੀ ਗੱਲ, ਲੀਥੀਅਮ ਦੇ ਵਿੱਚ ਜਿਹੜਾ ਬੈਨੀਫਿਟ ਆ, ਉਹ ਚਾਹੇ su vastika ਚਾਹੇ ਹੋਰ ਕੋਈ ਵੀ ਕੰਪਨੀ ਹੈਗੀ ਆ, ਇਹਦੇ ਵਿੱਚ ਬੈਨੀਫਿਟ ਹੈ ਕਿ ਇਹਦੀ ਲਾਈਫ ਬਹੁਤ ਜ਼ਿਆਦਾ, ਲਾਈਫ ਜ਼ਿਆਦਾ। ਨਾਰਮਲ ਜਿਹੜੀ ਬੈਟਰੀ, ਲੈਡ ਐਸਿਡ ਬੈਟਰੀ ਆ, ਉਹ ਤਕਰੀਬਨ 400 ਤੋਂ 350 ਲੈ ਕੇ 400 ਲਾਈਫ ਸਾਈਕਲ ਹੁੰਦਾ। ਅਗਰ ਅਸੀਂ ਉਹਨੂੰ ਡੇਲੀ ਯੂਜ਼ ਕਰਦੇ ਹਾਂ ਤਾਂ ਸਾਲ ਡੇਢ ਸਾਲ ਦੇ ਵਿੱਚ ਉਹ ਬੈਟਰੀ ਆਪਣੇ ਸਾਈਕਲ ਪੂਰੇ ਕਰਦੀ ਆ, ਲਾਈਫ ਸਾਈਕਲ। ਖਰਾਬ ਨਹੀਂ ਕਿ ਮੈਂ ਕਹਿ ਰਿਹਾ ਕਿ ਉਹ ਬੈਟਰੀ ਖਰਾਬ ਹੋ ਜਾਂਦੀ ਹੈ ਸਾਲ ਡੇਢ ਸਾਲ ਦੇ ਵਿੱਚ। ਹਾਂ, ਅਗਰ ਉਹ ਬੈਟਰੀ ਡੇਲੀ ਚਾਰਜ ਜਾਂ ਡਿਸਚਾਰਜ ਕਰੀਏ ਤਾਂ ਉਹ ਬੈਟਰੀ ਡੇਢ ਸਾਲ ਤੋਂ 2 ਸਾਲ ਤੋਂ ਉੱਪਰ ਨਹੀਂ ਜਾ ਸਕਦੀ। ਔਰ ਇਹਦੇ ਜਿਹੜੇ ਲਾਈਫ ਸਾਈਕਲ ਆ, ਇਹ ਕੰਪਨੀ ਕਹਿੰਦੀ ਵੀ ਸਾਡੀ ਬੈਟਰੀ ਦੇ 2000 ਲਾਈਫ ਸਾਈਕਲ ਹੈਗਾ। ਅਗਰ 2000 ਲਾਈਫ ਸਾਈਕਲ ਨੂੰ ਅਸੀਂ ਕਾਊਂਟ ਕਰਦੇ ਤਾਂ ਸਾਡੀ ਬੈਟਰੀ ਇਹ ਡੇਲੀ ਅਗਰ ਚਾਰਜ ਅਸੀਂ ਚਲਾਈਏ, ਚਾਰਜ ਔਰ ਡਿਸਚਾਰਜ ਕਰੀਏ, ਰੋਜ਼ ਦਾ ਇੱਕ ਸਾਈਕਲ ਵੀ ਯੂਜ਼ ਕਰੀਏ, ਤਾਂ ਵੀ ਸਾਡੇ 5 ਸਾਲ ਸਾਡੇ ਬੈਟਰੀ ਟਾਈਮ ਕੱਢਦੀ ਆ। ਹੁਣ ਤੁਸੀਂ ਕਹੋਗੇ ਵੀ ਸਾਡੇ ਬੈਟਰੀ ਤੇ ਲੱਗੀ ਹੋਈ ਲੈਡ ਵਾਲੀ ਆ, ਉਹਨੂੰ ਲੱਗੀ ਨੂੰ 5 ਸਾਲ ਹੋਏ, ਕੋਈ ਕਹਿੰਦਾ ਮੇਰੇ 7 ਸਾਲ ਹੋ ਗਏ। ਬਿਲਕੁਲ ਸਹੀ ਗੱਲ ਆ, ਉਹ ਬੈਟਰੀ 5 ਸਾਲ ਵੀ ਕੱਢਦੀ ਆ, 7 ਸਾਲ ਵੀ ਕੱਢਦੀ ਆ। ਇਹ ਜਿਹੜੀ ਵੀਡੀਓ ਆਪਾਂ ਇਨਫੋਰਮੇਸ਼ਨ ਵੀਡੀਓ ਬਣਾ ਰਹੇ ਹਾਂ, ਅਸੀਂ ਕਿਸੇ ਚੀਜ਼ ਦੀ ਬੁਰਾਈ ਜਾਂ ਕਿਸੇ ਦੀ ਅੱਛਾਈ ਪੇਸ਼ ਕਰਕੇ ਨਹੀਂ ਕਰ ਰਹੇ। ਹੁਣ ਮੈਂ ਤੱਥਾਂ ਦੇ ਆਧਾਰ ਤੇ ਪੇਸ਼ ਕਰ ਰਿਹਾ ਕਿ ਉਹ 7 ਸਾਲ, 10 ਸਾਲ ਜਾਂ 5 ਸਾਲ ਕਿੱਦਾਂ ਕੱਢਦੀ ਬੈਟਰੀ। ਆਪਣਾ ਘਰ ਕੋਈ ਇਸ ਤਰ੍ਹਾਂ ਦੇ ਏਰੀਏ 'ਚ ਆ ਜਿੱਥੇ ਲਾਈਟ ਦਾ ਕੱਟ ਬਹੁਤ ਘੱਟ ਲੱਗਦਾ। ਸਪੋਜ਼ਿੰਗ ਲਾਈਟ ਦਾ ਕੱਟ ਅੱਧੇ ਘੰਟੇ ਲਈ ਲੱਗਿਆ, ਘੰਟੇ ਦੀ ਖਾਤਰ ਲੱਗਿਆ, ਕੋਈ 10 ਮਿੰਟ ਲਾਈਟ ਗਈ, ਕਈ ਵਾਰ ਲਾਈਟ ਗਈ ਤੇ ਆ ਗਈ। ਹੁਣ ਉੱਥੇ ਲਾਈਫ ਸਾਈਕਲ ਦਾ ਯੂਜ਼ ਨਹੀਂ ਹੋਣਾ। ਲਾਈਫ ਸਾਈਕਲ ਨੇ ਯੂਜ਼ ਹੋਣਾ ਜਦੋਂ ਸਾਡੀ ਬੈਟਰੀ ਪੂਰੀ ਡਾਊਨ ਹੋਈ ਔਰ ਜਦੋਂ ਸਾਡੀ ਬੈਟਰੀ ਪੂਰੀ ਦੁਬਾਰੇ ਚਾਰਜ ਹੋਈ, ਉਹਨੂੰ ਅਸੀਂ ਇੱਕ ਆਪਣਾ ਲਾਈਫ ਸਾਈਕਲ ਗਿਣਾਂਗੇ ਬੈਟਰੀ ਦਾ ਕਿ ਸਾਡੀ ਬੈਟਰੀ ਨੇ ਇੱਕ ਆਪਣਾ ਲਾਈਫ ਸਾਈਕਲ ਪੂਰਾ ਕਰ ਲਿਆ। ਹੁਣ 15 ਮਿੰਟ ਦੀ ਖਾਤਰ ਲਾਈਟ ਗਈ ਆ, ਉਹ 15 ਮਿੰਟਾਂ ਨੂੰ ਅਸੀਂ ਅਗਰ 3 ਘੰਟਿਆਂ ਉੱਤੇ ਲੈ ਕੇ ਵੀ ਚੱਲਾਂਗੇ ਜਾਂ ਵੀ ਸਾਡੀ ਬੈਟਰੀ ਆਖਰ 3 ਘੰਟੇ ਚੱਲੂਗੀ ਤਾਂ ਹੀ ਲਾਈਫ ਸਾਈਕਲ ਪੂਰਾ ਹੋਏਗਾ ਨਾ। ਹੁਣ ਚਾਰ ਵਾਰੀ ਲਾਈਟ ਜਾਊਗੀ 15-15 ਮਿੰਟ ਦੇ ਹਿਸਾਬ ਦੇ ਨਾਲ ਤਾਂ ਸਾਡਾ 1 ਘੰਟਾ ਹੋਏਗਾ, ਯਾਨੀ ਕਿ 12 ਵਾਰੀ ਲਾਈਟ ਜਾਊਗੀ ਤਾਂ ਅਸੀਂ ਉਹਨੂੰ ਕਹਾਂਗੇ ਕਿ ਸਾਡੀ ਬੈਟਰੀ ਨੇ ਇੱਕ ਲਾਈਫ ਸਾਈਕਲ ਪੂਰਾ ਕੀਤਾ। ਹੁਣ 12 ਵਾਰ ਲਾਈਟ ਜਾਊਗੀ ਤਾਂ ਉਹ ਕਿੰਨੇ ਦਿਨਾਂ 'ਚ ਜਾਊਗੀ? ਹਫ਼ਤੇ 'ਚ ਪੂਰਾ ਕਰਦੀ ਆ ਉਹ 12 ਵਾਰ ਲਾਈਟ ਜਾਂ ਮਹੀਨੇ 'ਚ ਪੂਰਾ ਕਰਦੀ ਆ, ਕਿਉਂਕਿ ਲਾਈਟ ਦਾ ਕੱਟ ਘੱਟ ਆ। ਉੱਥੇ ਬੈਟਰੀ ਨੇ ਆਪ ਹੀ 5 ਸਾਲ, 7 ਸਾਲ, 10 ਸਾਲ ਦੀ ਲਾਈਫ ਦੇਣੀ ਆ। ਹੁਣ ਜਿੱਥੇ ਲਾਈਟ ਦਾ ਕੱਟ ਹੀ, ਮੰਨ ਲਓ ਇਦਾਂ ਦਾ ਏਰੀਆ ਵੀ ਪਤਾ ਹੀ ਨਹੀਂ, ਸਵੇਰ ਨੂੰ ਘੋੜਾ ਸਿੱਟਤਾ ਟਰਾਂਸਫਾਰਮਰ ਦਾ ਤੇ ਲਾਈਟ 9 ਵਜੇ ਦੀ ਸਵੇਰ ਦੀ ਗਈ ਹੋਈ, 8 ਵਜੇ ਦੀ ਗਈ ਹੋਈ ਆ, ਮੁੜ ਕੇ 10 ਵਜੇ ਆਉਣੀ ਆ, 12 ਵਜੇ ਆਉਣੀ ਕਿ ਸ਼ਾਮ ਨੂੰ 5 ਵਜੇ ਆਉਣੀ ਆ ਕਿ ਰਾਤ ਦੀ ਰੋਟੀ ਵੇਲੇ ਹੀ ਜਾ ਕੇ ਆਉਣੀ। ਜੋ ਪਿੰਡਾਂ 'ਚ ਹਿਸਾਬ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ ਸਾਰਾ ਵੀ ਲਾਈਟ ਦਾ ਕੱਟ ਜਿੰਨਾ ਜ਼ਿਆਦਾ ਹੋਊਗਾ, ਉੱਥੇ ਲਾਈਫ ਸਾਈਕਲ ਓਨਾ ਜ਼ਿਆਦਾ ਛੇਤੀ ਖਤਮ ਹੁੰਦਾ। ਜਿੱਥੇ ਲਾਈਟ ਦਾ ਕੱਟ ਘੱਟ ਵਾ, ਉੱਥੇ ਲਾਈਫ ਸਾਈਕਲ ਓਨਾ ਜ਼ਿਆਦਾ ਹੀ ਪੂਰਾ ਛੇਤੀ ਪੂਰਾ ਨਹੀਂ ਹੁੰਦਾ, ਜਿਹਦੇ ਨਾਲ ਬੈਟਰੀ ਦੀ ਲਾਈਫ ਜ਼ਿਆਦਾ ਚੱਲਦੀ। ਹੁਣ ਉਦਾਹਰਨ ਦੇ ਤੌਰ ਤੇ ਆਪਾਂ ਲੈ ਕੇ ਚੱਲਦੇ ਹਾਂ ਵੀ ਬੈਟਰੀ, ਸੇਮ ਕੰਪਨੀ ਦੀ ਬੈਟਰੀ ਅਸੀਂ ਕਹਿੰਦੇ ਹਾਂ ਵੀ 10 ਸਾਲ ਚੱਲੀ ਤੇ ਇੱਕ ਕਸਟਮਰ ਮੇਰਾ ਕਹਿੰਦਾ ਵੀ ਮੇਰੇ ਯਾਰ 3 ਸਾਲ ਦੇ ਵਿੱਚ ਹੀ ਬੈਟਰੀ ਖਤਮ ਹੋ ਗਈ। Same model, same company, same guarantee warranty, ਕਿਤੇ 10 ਸਾਲ 'ਚ ਖਤਮ ਹੋਈ, ਕਿਤੇ 3 ਸਾਲ 'ਚ। ਕਾਰਨ ਵੀ ਉੱਥੇ ਲਾਈਟ ਦਾ ਕੱਟ ਜ਼ਿਆਦਾ ਸੀ, ਉਹ ਲਾਈਫ ਸਾਈਕਲ ਪੂਰੇ ਕਰ ਗਈ ਤੇ ਉਹ ਲਾਈਫ ਸਾਈਕਲ ਆਪਣੇ ਪੂਰੇ ਨਾ ਹੋਣ ਕਰਕੇ ਉਹਦੀ ਬੈਟਰੀ 10 ਸਾਲ ਚੱਲੀ।
ਚਲੋ ਆਪਾਂ ਇਸ ਗੱਲ ਨੂੰ ਹੁਣ ਕਈ ਕਿੱਦਾਂ ਕਹਿੰਦੇ, ਕਹਾਵਤ ਆ ਵੀ "हाथ कंगन को आरसी क्या, पढ़े लिखे को फारसी क्या।" ਹਾਂ, ਇਹ ਕਹਾਵਤ ਆ। ਤੇ ਉਹਦੇ ਵਿੱਚ ਹੁਣ ਆਪਾਂ ਉਦਾਹਰਨ ਲੈ ਕੇ ਚੱਲਦੇ ਹਾਂ ਈ ਰਿਕਸ਼ੇ ਦੇ ਵਿੱਚ। ਈ ਰਿਕਸ਼ਾ ਬੈਟਰੀ, ਉਹਦੇ ਵਿੱਚ ਵੀ ਲੈਡ ਸੈੱਲ ਬੈਟਰੀ ਹੈ। ਹੁਣ ਉਹ ਕਹਿੰਦਾ ਮੈਂ ਸਾਲ ਦੇ ਵਿੱਚ ਬੈਟਰੀਆਂ ਦੋ ਵਾਰੀ ਮੈਂ ਚੇਂਜ ਕਰਵਾ ਚੁੱਕਿਆ, ਜਦ ਕਿ ਉਹ ਉਸੇ ਬੈਟਰੀ, ਉਹੀ ਲੈਡ ਸੈੱਲ, ਉਹੀ ਸਭ ਕੁਝ, ਉਹ ਬੈਟਰੀ ਸਾਡੀ ਸਾਲ ਦੇ ਵਿੱਚ ਦੋ ਵਾਰੀ ਕਿਉਂ ਚੇਂਜ ਹੋਈ, ਜਾਂ 9ਵੇਂ ਮਹੀਨੇ 'ਚ ਜਾ ਕੇ ਬੈਟਰੀ ਕਿਉਂ ਚੇਂਜ ਹੋਈ, ਜਾਂ 11ਵੇਂ ਮਹੀਨੇ 'ਚ ਜਾ ਕੇ ਬੈਟਰੀ ਕਿਉਂ ਚੇਂਜ ਹੋਈ, ਜਦ ਕਿ ਸਾਡੇ ਘਰੇ ਜਿਹੜੀ ਬੈਟਰੀ ਲੱਗੀ ਹੋਈ ਆ, ਅਸੀਂ 5 ਸਾਲ ਬਾਅਦ ਕਹਿੰਦੇ ਪਏ ਚੇਂਜ ਕਰਾਉਣੇ ਪਏ। ਕਾਰਨ ਉਹਦਾ ਲਾਈਫ ਸਾਈਕਲ, ਉਹਦਾ ਡੇਲੀ ਬੈਟਰੀ ਡਿਸਚਾਰਜ ਹੋਣੀ ਔਰ ਡੇਲੀ ਬੈਟਰੀ ਚਾਰਜ ਹੋਣੀ, ਉਹ ਆਪਣਾ ਲਾਈਫ ਸਾਈਕਲ ਪੂਰਾ ਕਰ ਜਾਂਦੀ। ਉਹਦਾ ਲਾਈਫ ਸਾਈਕਲ ਪੂਰਾ ਹੋਣ ਦੇ ਨਾਲ ਕੀ ਹੁੰਦਾ ਪਿਆ ਕਿ ਬੈਟਰੀ ਦੀ ਰੋਜ਼ ਜਿਹੜੀ ਪਲੇਟ ਆ, ਉਹ ਦਿਨ ਬਾ ਦਿਨ ਮਤਲਬ ਘਟਦੀ ਜਾਂਦੀ ਜਾਂ ਉਹ 'ਚ ਜੋ ਪ੍ਰੋਡਕਟ ਕੈਮੀਕਲ ਜੋ ਲੱਗਿਆ, ਜੋ ਉਹਦਾ ਕੈਮੀਕਲ ਰਿਐਕਸ਼ਨ ਜੋ ਹੁੰਦਾ, ਲੈਡ ਹੁੰਦਾ, ਲੈਡ ਦੇ ਵਿੱਚ ਹੋਰ ਕਈ ਕਿਸਮ ਦੇ ਕੈਮੀਕਲ ਪਾਏ ਹੁੰਦੇ ਨੇ ਜਿਹਦੇ ਨਾਲ ਉਹ ਬੈਟਰੀ ਆਪਣੀ ਤਿਆਰ ਹੁੰਦੀ ਆ। ਉਹ ਹੌਲੀ ਹੌਲੀ ਉਹ ਡੀਗ੍ਰੇਡ ਹੁੰਦੇ ਜਾਂਦੇ ਨੇ, ਤਾਂ ਬੈਟਰੀ ਆਪਣੀ ਡਾਊਨ ਹੁੰਦੀ ਜਾਂਦੀ ਹੈ। ਹੁਣ ਇਹੀ ਮੈਂ ਗੱਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਅਗਰ ਸਾਡੇ ਲਾਈਫ ਸਾਈਕਲ ਛੇਤੀ ਖਤਮ ਹੋ ਜਾਂਦੇ ਨੇ, ਛੇਤੀ ਪੂਰੇ ਹੋ ਜਾਂਦੇ ਨੇ, ਤਾਂ ਸਾਡੀ ਬੈਟਰੀ ਛੇਤੀ ਖਰਾਬ ਹੋ ਜਾਂਦੀ ਆ। ਔਰ ਉਹੀ ਬੈਟਰੀ ਸਾਡੀ ਸਾਈਕਲ ਪੂਰੇ ਨਹੀਂ ਹੁੰਦੇ ਤਾਂ ਉਹ 7-8 ਸਾਲ ਤੱਕ ਵੀ ਕੱਢ ਜਾਂਦੀ ਆ। ਅਮੂਮਨ ਵੈਸੇ ਜੋ ਬੈਟਰੀ ਦੀ ਇੱਕ ਰੇਸ਼ੋ ਮੰਨੀ ਜਾਂਦੀ ਆ 4 ਤੋਂ 5 ਸਾਲ, ਜਿੱਥੇ ਲਾਈਟ ਦਾ ਕੱਟ ਰਹਿੰਦਾ ਔਰ ਤਕਰੀਬਨ ਘੰਟੇ 2 ਘੰਟੇ ਦੀ ਖਾਤਰ ਜਾਂਦੀ ਹੈ, ਤਾਂ ਬੈਟਰੀ 4 ਤੋਂ 5 ਸਾਲ ਲਾ ਜਾਂਦੀ ਆ। ਪਰ ਹੁਣ ਉਸੇ ਜਗ੍ਹਾ ਦੇ ਉੱਤੇ ਅਗਰ ਅਸੀਂ ਇਸ ਬੈਟਰੀ ਨੂੰ ਦੇਖਿਆ ਜਾਵੇ, ਲਾਈਫ ਸਾਈਕਲ ਤੁਸੀਂ ਹੁਣ ਤੁਹਾਡੀ ਆਪਣੇ ਅਕੋਰਡਿੰਗ ਗਿਣ ਲਓ। ਅਗਰ ਤੁਹਾਡੇ ਲਾਈਫ ਦੇ ਬੈਟਰੀ ਜਿਹੜੀ ਹੈਗੀ ਤੁਹਾਡੇ ਘਰੇ ਜਿਹੜੀ ਲੱਗੀ ਹੋਈ ਆ ਲੈਡ ਸੈੱਲ ਵਾਲੀ, ਅਗਰ ਉਹ 5 ਸਾਲ ਕੱਢ ਕੇ ਗਈ ਆ, ਜਿਹਦਾ ਲਾਈਫ ਸਾਈਕਲ 400 ਤੋਂ 500 ਲਾਈਫ ਸਾਈਕਲ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ, ਉਹ 4 ਤੋਂ 5 ਸਾਲ ਤੁਹਾਡੇ ਲਾ ਗਈ। ਹੁਣ ਜਿਹਦਾ ਲਾਈਫ ਸਾਈਕਲ 2000 ਆ, ਹੁਣ ਉਹ ਤੁਹਾਡੇ ਕਿੰਨਾ ਟਾਈਮ ਕੱਢੂਗੀ? ਮਤਲਬ 4 ਗੁਣਾ ਲਾਈਫ, ਜਿੱਥੇ ਉਹ 5 ਸਾਲ ਚੱਲੀ, ਉੱਥੇ ਇਹ ਬੈਟਰੀ 20 ਸਾਲ ਚੱਲ ਜੂਗੀ। ਹਾਲਾਂਕਿ ਕੰਪਨੀ ਨਹੀਂ ਇਹ ਦਾਅਵਾ ਕਰਦੀ, ਆਪਾਂ ਇੱਕ ਜਨਰਲ ਗੱਲ ਕਰਦੇ ਪਏ ਹਾਂ। ਕੰਪਨੀ ਇਹਦੀ ਵਾਰੰਟੀ 3 ਸਾਲ ਦੀ ਕਰਦੀ ਹੈ ਵੀ ਸਾਡੇ ਪ੍ਰੋਡਕਟ ਦੀ 3 ਸਾਲ ਦੀ ਵਾਰੰਟੀ ਆ। ਔਰ ਕੰਪਨੀ ਕਹਿੰਦੀ ਵੀ ਸਾਡੇ ਪ੍ਰੋਡਕਟ ਦੀ, ਕਿਉਂਕਿ ਹੁਣ ਆਪਾਂ ਇਕੱਲੇ ਪੰਜਾਬ ਰੀਜਨ ਨੂੰ ਨਾ ਲੈ ਕੇ ਚੱਲੀਏ, ਕਈ ਏਰੀਆ ਜਿੱਦਾਂ ਯੂਪੀ ਦਾ ਏਰੀਆ, ਬਿਹਾਰ ਦਾ ਏਰੀਆ, ਉੱਥੇ ਲਾਈਟ ਦੇ ਕੱਟ ਜ਼ਿਆਦਾ ਨੇ। ਹੁਣ ਉੱਥੇ ਵੀ ਇਹ ਪ੍ਰੋਡਕਟ ਕੰਪਨੀ ਨੇ ਵੇਚਣਾ ਤੇ ਪੰਜਾਬ 'ਚ ਵੀ ਵੇਚਣਾ, ਜੰਮੂ 'ਚ ਵੀ ਵੇਚਣਾ, ਹਰਿਆਣੇ 'ਚ ਵੀ ਵੇਚਣਾ। ਹਰ ਜਗ੍ਹਾ ਦਾ ਅਲੱਗ-ਅਲੱਗ ਕਲਾਈਮੇਟ ਹੋਣ ਕਰਕੇ ਉੱਥੇ ਦਾ ਟੈਂਪਰੇਚਰ ਔਰ ਉੱਥੇ ਦਾ ਲਾਈਟ ਦਾ ਕੱਟ ਕਿਸ ਤਰ੍ਹਾਂ ਦਾ ਹੈਗਾ, ਉਹ ਦੇਖਣਾ ਪੈਂਦਾ ਕੰਪਨੀ। ਤਾਂ ਕੰਪਨੀ ਕਹਿੰਦੀ ਵੀ ਸਾਡਾ ਦਾਅਵਾ ਕਿ ਸਾਡੀ ਕੰਪਨੀ ਜਿਹੜੀ ਇਹ ਬੈਟਰੀ ਹੈਗੀ, 7 ਤੋਂ 10 ਸਾਲ ਇਹ ਬੈਟਰੀ ਲਾਈਫ ਸਪੈਂਡ ਕਰਦੀ ਹੈ, ਜਿੱਥੇ ਨਾਰਮਲ ਬੈਟਰੀ ਸਾਲ, ਡੇਢ ਸਾਲ, 2 ਸਾਲ ਹੀ ਕੱਢਦੀ ਸੀਗੀ। ਠੀਕ ਹੈ ਜੀ। ਬਾਕੀ ਇਹ ਲੀਥੀਅਮ, ਇਹ ਜਿੱਦਾਂ ਪਹਿਲਾਂ ਆਮ ਤਕਰੀਬਨ ਬੈਟਰੀਆਂ ਦੇਖੀਆਂ ਕਿ ਆਪਾਂ ਸਕੂਟਰੀ 'ਤੇ ਆਪਾਂ ਡਰ ਜਾਂਦੇ ਹਾਂ, ਲੀਥੀਅਮ ਆ, ਕਿਤੇ ਫਟ ਨਾ ਜਾਵੇ, ਕੁਛ ਇਦਾਂ ਦਾ ਨਾ ਗੱਲ ਹੋ ਜਾਵੇ। ਇਦਾਂ ਦਾ ਇਹਦੇ ਵਿੱਚ ਕੋਈ ਸਿਸਟਮ ਨਹੀਂ। ਬਹੁਤ ਹੀ ਰਿਲਾਇਬਲ ਤੇ ਵਧੀਆ ਪ੍ਰੋਡਕਟ ਹੈਗਾ ਇਹ। ਔਰ weight ਵੀ ਕੁਛ ਨਹੀਂ ਹੈਗਾ ਇਹਦਾ।
ਬੈਟਰੀ weight ਪੱਖੋਂ ਵੀ ਬਹੁਤ ਹਲਕੀ ਹੈਗੀ ਆ। 150 ਐਂਪੀਅਰ ਦੇ ਬੈਟਰੀ ਨੂੰ ਇਹ ਰਿਪਲੇਸ ਕਰਦੀ ਆ। 1 ਕਿਲੋਵਾਟ ਦੀ ਬੈਟਰੀ ਆ। ਲੀਥੀਅਮ ਹਮੇਸ਼ਾ ਕਿਲੋਵਾਟ ਦੇ ਵਿੱਚ ਹੀ ਮੈਂਸ਼ਨ ਕੀਤਾ ਜਾਂਦਾ। ਆਪਾਂ ਕੋਈ ਵੀ ਬੈਟਰੀ ਦੇਖਦੇ ਹਾਂ, ਜ਼ਿਆਦਾਤਰ ਤਾਂ ਉਹ ਅੰਪੇਅਰਾਂ ਦੇ ਵਿੱਚ ਹੀ ਆਉਂਦੀ ਆ ਵੀ ਬੈਟਰੀ 150 ਐਂਪੀਅਰ ਦੀ ਸਾਡੀ ਬੈਟਰੀ ਆ ਜਾਂ 200 ਐਂਪੀਅਰ ਦੀ ਬੈਟਰੀ। ਇਹ ਬੈਟਰੀਆਂ ਕਿਲੋਵਾਟ ਦੇ ਵਿੱਚ ਹੀ ਆਉਂਦੀਆਂ ਨੇ ਵੀ ਇਹ ਸਾਡੀ ਬੈਟਰੀ ਇਹ 1 ਕਿਲੋਵਾਟ ਦੀ ਬੈਟਰੀ। ਇਸ ਤੋਂ ਉੱਪਰ ਵਾਲਾ ਜਿਹੜਾ ਮਾਡਲ ਹੈਗਾ ਜੀ, ਉਹ 1200 ਵਾਟ ਦਾ ਮਾਡਲ ਹੈਗਾ। ਇਨਵਰਟਰ ਸੇਮ ਰਹੇਗਾ, 1100 ਨੰਬਰ। ਬੈਟਰੀ ਜਿਹੜੀ ਹੈਗੀ ਉਹ 1200 ਵਾਟ ਦੀ ਆ ਜਾਏਗੀ। ਇੱਥੇ ਇਹ ਬੈਟਰੀ 1000 ਵਾਟ ਦੀ ਆਉਂਦੀ ਹੈ, 1024। ਤੇ ਅਗਰ ਇਹ ਤੁਸੀਂ ਪ੍ਰੋਡਕਟ ਸਾਡੇ ਤੋਂ ਖਰੀਦਣਾ ਤਾਂ ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਰਾਬਤਾ ਕਾਇਮ ਕਰ ਸਕਦੇ ਹੋ। ਔਰ ਦੂਸਰੀ ਗੱਲ, ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਕਿ ਇਹ ਬੈਟਰੀ ਜਿਹੜੀ ਹੈਗੀ ਆ, ਇਹ ਕੰਬੋ ਪੈਕ ਆ। ਇਹ ਜਿਹੜਾ ਇਨਵਰਟਰ ਕਿਸੇ ਹੋਰ ਬੈਟਰੀ ਨਾਲ ਨਹੀਂ ਚੱਲੇਗਾ ਔਰ ਜਿਹੜੀ ਇਹ ਬੈਟਰੀ ਆ, ਕਿਸੇ ਹੋਰ ਇਨਵਰਟਰ ਦੇ ਨਾਲ ਨਹੀਂ ਚੱਲੇਗੀ। ਇਹ ਦੋਨੇ ਆਪਸ ਵਿੱਚ ਹੀ ਕੰਬੋ ਨੇ, ਇਹ ਇੱਕ ਦੂਜੇ ਨਾਲ ਮਿਲ ਕੇ ਹੀ ਚੱਲਣਗੀਆਂ। ਹਾਂ, ਤੁਹਾਨੂੰ ਅਗਰ ਅਲੱਗ ਤੋਂ ਲੀਥੀਅਮ ਬੈਟਰੀ ਆਪਣੇ ਕਿਸੇ ਹੋਰ ਜਿਹੜਾ ਤੁਹਾਡਾ ਪੁਰਾਣਾ ਇਨਵਰਟਰ ਬੈਟਰੀ ਲੱਗਿਆ ਹੋਇਆ, ਤੁਸੀਂ ਉਹ ਬੈਟਰੀ ਨੂੰ ਆਪਣੀ ਰਿਪਲੇਸ ਕਰਕੇ ਨਵੀਂ ਲੀਥੀਅਮ ਬੈਟਰੀ, ਰੈਟਰੋਫਿਟ ਬੈਟਰੀ ਜਿਹਨੂੰ ਅਸੀਂ ਕਹਿੰਦੇ ਆ, ਉਹ ਲਗਾ ਸਕਦੇ ਹੋ। ਇਹ ਹਾਲਾਂਕਿ ਕੰਬੋ ਪੈਕ ਆ, ਇਹ ਬੈਟਰੀ ਇੱਕ ਦੂਜੇ ਦੇ ਨਾਲ ਹੀ ਚੱਲੇਗੀ, ਕਿਸੇ ਹੋਰ ਇਨਵਰਟਰ ਬੈਟਰੀ ਜਾਂ ਕਿਸੇ ਹੋਰ ਪ੍ਰੋਡਕਟ ਦੇ ਨਾਲ ਨਹੀਂ ਚੱਲੇਗੀ। ਅਲੱਗ ਤੋਂ ਬੈਟਰੀ ਤੁਹਾਨੂੰ ਉਹ ਲੈਣੀ ਪਏਗੀ ਅਗਰ ਤੁਸੀਂ ਆਪਣੇ ਟ੍ਰੈਡੀਸ਼ਨਲ ਪੁਰਾਣੇ ਇਨਵਰਟਰ ਦੇ ਨਾਲ ਹੀ ਲਗਾਉਣਾ ਚਾਹੁੰਦੇ ਹੋ। ਤੇ ਤੁਸੀਂ ਅਗਰ ਤੁਹਾਨੂੰ ਇਹ ਪ੍ਰੋਡਕਟ ਕਿੱਦਾਂ ਦਾ ਲੱਗਿਆ, ਤੁਸੀਂ ਇਹਦੀ ਜਾਣਕਾਰੀ ਨੈਟ ਤੋਂ ਵੀ ਲੈ ਸਕਦੇ ਹੋ। ਬਾਕੀ ਅਸੀਂ ਇਹਦੇ ਤੇ ਵੀਡੀਓ ਸ਼ੇਅਰ ਤੁਹਾਨੂੰ ਕਰ ਦਿੱਤੀ ਹੈ ਔਰ ਕੰਪਨੀ ਵੱਲੋਂ ਵੀ ਬਹੁਤ ਸਾਰੀਆਂ ਵੀਡੀਓ ਇਸ ਤੇ ਸ਼ੇਅਰ ਕੀਤੀਆਂ ਗਈਆਂ ਨੇ। ਖਾਸ ਕਰਕੇ ਆਪਣੇ ਸਰਦਾਰ ਜੀ ਸੇਵਕ ਸਿੰਘ ਜੀ, ਉਹਨਾਂ ਨੇ ਵੀ ਇਹਦੇ ਤੇ ਕਾਫੀ ਵੀਡੀਓ ਬਣਾਈ ਹੋਈ ਹੈਗੀ ਹੈ। ਬਾਕੀ ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਪ੍ਰੋਪਰ ਤੇ ਸਹੀ ਜਾਣਕਾਰੀ ਦਿੱਤੀ ਜਾਵੇ। ਤੁਹਾਨੂੰ ਸਾਡਾ ਵੀਡੀਓ ਕਿੱਦਾਂ ਲੱਗਿਆ ਤੇ ਉਹਦੇ ਵਾਸਤੇ ਸਾਨੂੰ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਇਹ ਪ੍ਰੋਡਕਟ ਚਾਹੀਦਾ ਹੋਵੇ ਤੇ ਤੁਹਾਨੂੰ ਸਾਡਾ ਐਡਰੈਸ ਤਾਂ ਪਤਾ ਹੀ ਆ, BS electronics, Pratap ਨਗਰ, ਗਲੀ ਨੰਬਰ 1, ਪ੍ਰਤਾਪ ਚੌਂਕ, ਲੁਧਿਆਣੇ ਦੇ ਵਿੱਚ ਆਪਣੀ ਦੁਕਾਨ ਹੈਗੀ ਆ। ਆਪਣਾ ਟੈਲੀਫੋਨ ਨੰਬਰ, ਮੋਬਾਈਲ ਨੰਬਰ 9814607001, 9814607002। ਜਦੋਂ ਵੀ ਆਉਣਾ, ਫੋਨ ਕਰਕੇ ਆਉਣਾ। ਕਈ ਵਾਰ ਪ੍ਰੋਡਕਟ ਸਟਾਕ 'ਚ ਨਾ ਹੋਣ ਕਰਕੇ ਕਸਟਮਰ ਕਹਿੰਦਾ ਵੀ ਮੇਰਾ ਗੇੜਾ ਪੈ ਗਿਆ, ਕਿਉਂਕਿ ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ, ਸਟਾਕ 'ਚ ਹੁੰਦੀਆਂ ਵੀ, ਕਈ ਵਾਰ ਨਹੀਂ ਵੀ ਹੁੰਦੀ। ਤਾਂ ਤੁਹਾਨੂੰ ਕਹੀਦਾ ਜਦੋਂ ਵੀ ਆਓ, ਫੋਨ ਕਰਕੇ ਆਓ। ਠੀਕ ਹੈ ਜੀ। ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗੀ, ਚੰਗੀ ਲੱਗੀ, ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਕਮੈਂਟਾਂ 'ਚ ਸ਼ੇਅਰ ਕਰਨਾ। ਬਾਕੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਸਾਡਾ YouTube channel Ludhiana Local। ਠੀਕ ਹੈ ਜੀ ਦੋਸਤੋ, ਧੰਨਵਾਦ।